ਇਹ ਤਸਵੀਰਾਂ ਮੁੱਖ ਮੰਤਰੀ bhagwant maan ਹੋਰਾਂ ਦੇ ਸ਼ਹਿਰ ਸੰਗਰੂਰ ਦੇ ਇੱਕ ਆਂਗਣਵਾੜੀ ਕੇਂਦਰ ਦੀਆਂ ਨੇ, ਜਿੱਥੇ ਹੱਥਾਂ ਦੇ ਵਿੱਚ ਪਲੇਟਾਂ ਚੁੱਕੀ ਖੜੀਆਂ ਇਹ ਔਰਤਾਂ ਤੁਹਾਨੂੰ ਨਜ਼ਰ ਆ ਰਹੀਆਂ ਨੇ ਤੇ ਇਹਨਾਂ ਦੇ ਪਲੇਟਾਂ ਵਿੱਚ ਪੰਜੀਰੀ ਅਤੇ ਬੱਚਿਆਂ ਦੇ ਖਾਣ ਲਈ ਹੋਰ ਪਦਾਰਥ ਨੇ, ਜੋ ਕਿ ਸਰਕਾਰ ਦੇ ਵੱਲੋਂ ਬੱਚਿਆਂ ਨੂੰ ਮੁਹੱਈਆ ਕਰਵਾਏ ਜਾਂਦੇ ਨੇ। ਪਰ ਬੱਚਿਆਂ ਦੇ ਮਾਪਿਆਂ ਦਾ ਕਹਿਣਾ ਹੈ ਕਿ ਇਹ ਖਾਣ ਵਾਲੀਆਂ ਚੀਜ਼ਾਂ ਇੰਨੀ ਘਟੀਆ ਕੁਆਲਿਟੀ ਦੀਆਂ ਨੇ ਕਿ ਖਾਣ ਸਾਰ ਹੀ ਬੱਚਿਆਂ ਦੀ ਸਿਹਤ ਵਿਗੜ ਜਾਂਦੀ ਹੈ ਤੇ ਥੋੜ੍ਹੇ ਸਮੇਂ ਬਾਅਦ ਇਹ ਖਾਣਾ ਖਰਾਬ ਹੋ ਜਾਂਦਾ, ਜੋ ਕਿ ਡੰਗਰਾਂ ਨੂੰ ਪਾਉਣ ਦੇ ਲਾਇਕ ਵੀ ਨਹੀਂ। ਪਰ ਸਾਡੀ ਸਰਕਾਰ ਇਹ ਘਟੀਆ ਖਾਣਾ ਸਾਡੇ ਬੱਚਿਆਂ ਦੇ ਖਾਣ ਲਈ ਦੇ ਰਹੀ ਹੈ।
ਮੇਰਾ ਨਾਮ ਸਰਬਜੀਤ ਕੌਰ ਹੈ ਜੀ। ਰਾਮਨਗਰ ਬਸਤੀ ਸੰਗਰੂਰ ਦੇ ਵਿੱਚ ਇਹ ਆਂਗਣਵਾੜੀ ਸੈਂਟਰ ਹੈਗਾ ਸਾਡਾ। ਉਹਦੇ ਵਿੱਚ ਮਤਲਬ ਇਹ ਜਿਹੜਾ ਫੀਡ ਆ ਰਹੀ ਹੈ, ਫੀਡ ਦੇਣ ਸੰਬੰਧੀ ਜਿਹੜੀ ਸਾਨੂੰ ਪ੍ਰੋਬਲਮ ਦਾ ਸਾਹਮਣਾ ਕਰਨਾ ਪੈ ਰਿਹਾ। ਸਾਡੇ ਲਾਭਪਾਤਰੀ ਅੱਜ ਬੁਲਾਏ ਹੋਏ ਨੇ, ਕਿਉਂਕਿ ਸਾਰੀ ਲਾਭਪਾਤਰੀ ਇਹ ਕਹਿ ਰਹੇ ਸੀ ਕਿ ਖਾਣਾ ਸਾਨੂੰ ਪਸੰਦ ਨਹੀਂ ਹੈਗਾ, ਕਿ ਖਾਣਾ ਸਾਡੀ ਜਿਹੜੀ ਰੈਸਪੀ ਚੇਂਜ ਕੀਤੀ ਜਾਵੇ। ਤਾਂ ਇਹਨਾਂ ਨੇ ਸਾਰਿਆਂ ਨੇ ਇਹ ਵੀ ਗੱਲ ਕਹੀ ਸੀ ਕਿ ਅਸੀਂ ਸਾਈਨ ਵੀ ਕਰਕੇ ਦੇਣ ਨੂੰ ਤਿਆਰ ਆ ਮੰਤਰੀ ਸਾਹਿਬ ਨੂੰ ਵੀ ਸਾਡੀ ਇਹ ਫੀਡ ਜਿਹੜੀ ਹੈ ਬਹੁਤ ਹੀ ਘਟੀਆ ਕੁਆਲਿਟੀ ਦੀ ਆ ਰਹੀ ਹੈ। ਪਹਿਲਾਂ ਸਾਨੂੰ ਜਿਹੜੀ ਪੰਜੀਰੀ ਸੀਗੀ ਉਹ ਵੇਰਕਾ ਤੋਂ ਆਉਂਦੀ ਸੀਗੀ, ਉਹਦਾ ਜਿਹੜਾ ਸੀਗਾ ਬਹੁਤ ਵਧੀਆ ਹੁੰਦਾ ਸੀ, ਉਹਦੇ 'ਚ ਦੇਸੀ ਘਿਓ ਮਿਕਸ ਕੀਤਾ ਹੁੰਦਾ ਸੀਗਾ, ਬਹੁਤ ਵਧੀਆ ਮਤਲਬ ਉਹ ਪੰਜੀਰੀ ਹੁੰਦੀ ਸੀ, ਸਾਰੇ ਲਾਭਪਾਤਰੀ ਸਾਨੂੰ ਉਸ ਨੂੰ ਪਸੰਦ ਕਰਦੇ ਸੀ। ਪਰ ਜਿਹੜੀ ਹੁਣ ਜਿਹੜੀ ਇਹ ਪੰਜੀਰੀ ਆ ਰਹੀ ਹੈ, ਇਹ ਦੇਖੋ, ਇਹ ਜਿਹੜੀ ਪੰਜੀਰੀ ਹੈ ਇਹ ਇੱਕ ਤਰ੍ਹਾਂ ਦਾ ਜਿਹੜਾ ਭੱਸੀ ਰੇਤਾ ਹੁੰਦਾ ਉਹਦੇ ਵਰਗੀ ਹੈ। ਇਹਦੇ ਵਿੱਚ ਬਿਲਕੁਲ ਵੀ ਕਿਤੇ ਇਹ ਨਹੀਂ ਲੱਗਦਾ ਵੀ ਘਿਓ ਵੀ ਹੈਗਾ, ਤਾਂ ਉਸ ਤਰ੍ਹਾਂ ਤਰੀਕੇ ਦੀ ਆ ਰਹੀ ਹੈ। ਉਸ ਤੋਂ ਇਲਾਵਾ ਇਹ ਜਿਹੜੀ ਖਿਚੜੀ ਆਉਂਦੀ ਹੈ, ਇਹਦੇ ਵਿੱਚ ਦਾਲ ਦਾ ਦਾਣਾ ਕੋਈ ਕੋਈ ਹੁੰਦਾ, ਇਹਦੇ ਵਿੱਚ ਹਿੰਗ ਪਾਈ ਜਾਂਦੀ ਹੈ, ਉਸ ਕਰਕੇ ਕੜੱਤਣ ਦੀ ਬਣਦੀ ਹੈਗੀ। ਇਹਦੇ ਵਿੱਚ ਜਿਹੜੇ ਕਿਰਕਲ ਦੀ ਮਿਕਸ ਵੀ ਆਉਂਦੀ ਹੈ, ਜਿਹੜਾ ਕਿ ਸਹੀ ਤਰੀਕੇ ਦੇ ਨਾਲ ਸਾਰੇ ਲਾਭਪਾਤਰੀਆਂ ਵੱਲੋਂ ਸ਼ਿਕਾਇਤ ਕੀਤੀ ਜਾਂਦੀ ਹੈ। ਉਸ ਤੋਂ ਬਾਅਦ ਜਿਹੜਾ ਨਮਕੀਨ ਦਲੀਆ ਆਉਂਦਾ, ਇਹਦੇ ਵਿੱਚ ਮਿਰਚ ਬਹੁਤ ਜ਼ਿਆਦਾ ਤੇਜ਼ ਹੁੰਦੀ ਹੈ ਔਰ ਜਿਹੜਾ ਇਹ ਜਿਹੜਾ ਨਮਕੀਨ ਦਲੀਆ ਇਹਦੇ ਵਿੱਚ ਜਿਹੜਾ ਹੈਗਾ ਮਤਲਬ ਕੱਚਾਪਨ ਆਉਂਦਾ ਬਣਾਉਣ ਦੇ ਸਮੇਂ ਵੀ। ਜਿਹੜਾ ਸਾਨੂੰ ਮਿੱਠਾ ਦਲੀਆ ਹੁਣ ਇਸ ਟਾਈਮ ਸਾਡੇ ਸੈਂਟਰ ਦੇ ਵਿੱਚ ਖਤਮ ਹੋਇਆ ਹੋਇਆ, ਅਤੇ ਉਹ ਵੀ ਜਦੋਂ ਅਸੀਂ ਨੇ ਵੰਡਿਆ ਸੀ ਅਤੇ ਸਾਰੇ ਲੋਕਾਂ ਨੇ ਇਹ ਸ਼ਿਕਾਇਤ ਕੀਤੀ ਸੀ ਕਿ ਅਸੀਂ ਮਿੱਠਾ ਦਲੀਆ ਨਹੀਂ ਲੈਣਾ। ਉਹਦੇ ਵਿੱਚੋਂ ਵੀ ਜਿਸ ਤਰ੍ਹਾਂ ਇੱਕ ਲੱਗੀ ਹੋਈ ਕਣਕ ਦਾ ਦਲੀਆ ਹੁੰਦਾ ਤਾਂ ਉਸ ਤਰ੍ਹਾਂ ਦਾ ਕੌੜਾਪਣ ਉਹਦੇ ਵਿੱਚੋਂ ਆਉਂਦਾ ਸੀ। ਸਾਰੇ ਲਾਭਪਾਤਰੀਆਂ ਨੇ ਅਸੀਂ ਉਹਨਾਂ ਨੂੰ ਪੁੱਛਿਆ ਵੀ ਤੁਸੀਂ ਇਹ, ਕਹਿੰਦੇ ਜੀ ਸਾਨੂੰ ਇਹ ਨਾ ਦਿਆ ਕਰੋ, ਆਪਣੇ ਕੋਲ ਹੀ ਰੱਖਿਆ ਕਰੋ, ਅਸੀਂ ਤਾਂ ਜੀ ਪਸ਼ੂਆਂ ਨੂੰ ਪਾਉਂਦੇ ਹਾਂ ਜੀ ਇਹ ਫੀਡ। ਇਹ ਫੀਡ ਤਾਂ ਦੇਖੋ, ਜਿਹੜੀ ਸਾਨੂੰ ਪਹਿਲਾਂ ਫੀਡ ਮਿਲਦੀ ਸੀ ਉਸ ਨੂੰ ਲਾਭਪਾਤਰੀ ਬਹੁਤ ਪਸੰਦ ਕਰਦੇ ਸੀ। ਜੇਕਰ ਗੱਲ ਕਰੀਏ ਤਾਂ ਗੁਆਂਢੀ ਸੂਬੇ ਦੀ, ਜਿਹੜਾ ਆਪਾਂ ਹਰਿਆਣਾ ਹੈਗਾ, ਉਹਦੇ ਵਿੱਚ ਚਨੇ ਮਿਲਦੇ ਨੇ ਔਰ ਜਿਹੜਾ ਮੂੰਗਫਲੀ ਦਿੱਤੀ ਜਾਂਦੀ ਹੈ ਜਿਹਦੇ ਵਿੱਚੋਂ ਪ੍ਰੋਟੀਨ ਮਿਲਦਾ, ਤਾਂ ਉਹ ਜੀ ਜਿਹੜਾ ਫੀਡ ਮਿਲਦੀ ਹੈ। ਜੇਕਰ ਬਿਹਾਰ ਯੂਪੀ ਦੇ ਏਰੀਏ ਨੂੰ ਉਹ ਕਰੀਏ, ਪੁੱਛੀਏ ਤਾਂ ਉੱਥੇ ਵੀ ਜਿਹੜਾ ਐਗ ਵਗੈਰਾ ਬੱਚਿਆਂ ਲਈ ਦਿੱਤਾ ਜਾਂਦਾ, ਦੁੱਧ ਪਿਲਾਊ ਮਾਵਾਂ ਲਈ ਦਿੱਤਾ ਜਾਂਦਾ, ਗਰਭਵਤੀ ਮਾਵਾਂ ਲਈ ਦਿੱਤਾ ਜਾਂਦਾ। ਤਾਂ ਇੱਥੇ ਪੰਜਾਬ ਦੇ ਵਿੱਚ ਤੇ ਇਸ ਤਰ੍ਹਾਂ ਦੇ ਖਾਣਾ ਦਿੱਤਾ ਜਾਂਦਾ ਜਿਸ ਤਰ੍ਹਾਂ ਇੱਕ ਬਿਮਾਰ ਬੱਚੇ ਨੂੰ ਦਿੱਤਾ ਜਾਂਦਾ ਹੁੰਦਾ। ਕੀ bhagwant maan ਸਾਹਿਬ ਦੇ ਵੀ ਬੱਚਾ ਹੋਇਆ, ਉਹਨਾਂ ਨੂੰ ਪੁੱਛਣ ਵਾਲਾ ਹੋਵੇ ਵੀ ਤੁਸੀਂ ਇਸ ਤਰ੍ਹਾਂ ਦੇ ਆਪਣੇ ਬੱਚੇ ਨੂੰ ਜਾਂ ਆਪਣੀ ਘਰਵਾਲੀ ਜਿਹੜੀ ਗੁਰਪ੍ਰੀਤ ਕੌਰ ਹੈ, ਉਹਨਾਂ ਨੂੰ ਇਹ ਖਾਣਾ ਦਿੱਤਾ?
ਇਹ ਛਿੰਦੋ ਆ ਜੀ।
ਕਿੰਨੇ ਕਿੰਨੇ ਬੱਚੇ ਤੁਹਾਡੇ?
ਹਾਂ, ਤਿੰਨ।
ਕੀ ਕਹਿਣਾ ਚਾਹੁੰਦੇ ਹੋ?
ਬਸ ਇਹੀ ਕਹਿੰਦੇ ਪੁੱਤ, ਚੰਗਾ ਖਾਣਾ ਹੋਵੇ ਬਸ, ਸਾਡੇ ਗਰੀਬਾਂ ਦੇ ਬੱਚਿਆਂ ਦੇ ਵਧੀਆ ਖਾਣਾ ਮਿਲੇ, ਵਿਚਾਰਿਆਂ ਨੂੰ ਤੰਦਰੁਸਤੀ ਰਹਿਣ ਬੱਚੇ ਸਾਡੇ। ਦੂਜੇ ਦਿਨ ਹੀ ਬਿਮਾਰ ਪੈ ਜਾਂਦੇ, ਖਾਣਾ ਬਣਾ ਕੇ ਦਿੰਦੇ ਹਲਕ 'ਚ ਜੰਮ ਜਾਂਦਾ ਇਹ, ਵਿੱਚ ਇਹਦੇ ਹਿੰਗ ਪਾਈ ਹੋਈ ਆ, ਕੌੜੀ ਆ ਗਈ, ਉਹ ਜਮੀ ਨਹੀਂ ਜੀ ਕਰਦਾ ਵੀ ਖਾਈਏ ਕਿ ਨਾ ਖਾਈਏ ਪੁੱਤ। ਬਸ ਇਹੀ ਸਾਡੀ ਮਿਹਨਤ ਆ ਗਈ।
ਹੁਣ ਕਿੱਦਾਂ ਦਾ ਖਾਣਾ ਮਿਲਦਾ ਤੁਹਾਨੂੰ?
ਕੋਈ ਹੁਣ ਆਹੀ ਮਿਲਦਾ, ਦੇਖੋ ਤੁਸੀਂ ਕਿਹਾ ਜਿਹਾ ਖਾਣਾ ਮਿਲਦਾ ਪੁੱਤ। ਆਹ ਖਿਚੜੀ ਦੇਖੋ ਤੁਸੀਂ ਕਿੱਦਾਂ ਦੀ ਆ, ਆਹ ਦੇਖੋ ਇਹਦੀ ਫੱਕੀ ਮਾਰ ਕੇ ਦੇਖੋ, ਇਹ ਅੰਦਰ ਹੀ ਹਲਕ ਦੇ ਵਿੱਚ ਜੰਮ ਜਾਂਦਾ, ਜੀਭ ਦੇ ਵਿੱਚ ਹੀ ਜੰਮ ਜਾਂਦਾ ਪੁੱਤ, ਐ ਪੇੜਾ ਬਣ ਕੇ ਲਿਕੜਦਾ ਜੀਭ ਚੋਂ। ਜੇ ਝੂਠ ਮਾਰਦੇ ਤੁਸੀਂ ਖਾ ਕੇ ਦੇਖ ਲਓ ਪੁੱਤ ਮਾੜਾ ਜਿਹਾ।
ਮੇਰਾ ਨਾਮ ਲੱਕੀ ਹੈ ਜੀ।
ਕਿੱਥੇ ਦੇ ਰਹਿਣ ਵਾਲੇ ਹੋ?
ਅਸੀਂ ਸੰਗਰੂਰ ਦੇ।
ਕਿੰਨੇ ਬੱਚੇ ਨੇ ਤੁਹਾਡੇ?
ਮੇਰੇ ਪਹਿ ਬੇਟੀ ਹੈ ਮੇਰੇ ਕੋਲੇ।
ਅੱਛਾ, ਬੱਚੇ ਨੂੰ ਖਾਣਾ ਮਿਲਦਾ, ਕਿੱਦਾਂ ਦਾ ਖਾਣਾ ਮਿਲਦਾ?
ਖਾਣਾ ਬਹੁਤ ਬੇਕਾਰ ਮਿਲਦਾ ਜੀ, ਇਹ ਖਾਣਾ ਖਰਾਬ ਹੈ। ਬੱਚੇ ਨੂੰ ਖਵਾਉਂਦੇ ਹਾਂ, ਬੱਚਾ ਖਾਂਦਾ ਨਹੀਂ ਗਾ ਇਹ ਵਾਲਾ ਖਾਣਾ ਵੀ। ਇਹ ਖਾਣੇ 'ਚ ਜੇ ਅਸੀਂ ਚਾਰ ਦਿਨ ਵੀ ਰੱਖ ਲਈਏ, ਖਾਣਾ ਖਰਾਬ ਹੋ ਜਾਂਦਾ ਇਹ। ਇਹਦੇ ਵਿੱਚ ਜਮਾਂ ਹੀ ਸਵਾਦ ਨਹੀਂ ਹੈਗਾ, ਇਹਦੇ ਵਿੱਚ ਖਾਣਾ ਪੀਣਾ ਜੰਮੀ ਉਹ ਆ ਜੀ ਇਹ।
ਦਲੀਆ ਵਗੈਰਾ ਜਿਹੜਾ ਮਿਲਦਾ?
ਹਾਂਜੀ, ਜਿਹੜਾ ਦਲੀਆ ਵਗੈਰਾ ਖਿਚੜੀ ਵਗੈਰਾ ਮਿਲਦਾ ਹੈ, ਬਿਲਕੁਲ ਸਵਾਦ ਨਹੀਂ ਹੈਗਾ ਜੀ ਸਰ ਇਹ। ਜੇ ਅਸੀਂ ਗਰੀਬ ਹੈ ਤਾਂ ਸਾਨੂੰ ਇੱਦਾਂ ਦਾ ਮਿਲਦਾ ਵੀ, ਤਾਂ ਅਸੀਂ ਜੇ ਮਜਬੂਰੀ ਕਰਦੇ ਹਾਂ ਤਾਂ ਕਰਕੇ ਸਾਨੂੰ ਇਹੋ ਜਿਹਾ ਕੁਛ ਮਿਲਦਾ ਏ, ਤਾਂ ਕਰਕੇ ਅਸੀਂ ਅਸੀਂ ਕਹਿੰਦੇ ਹਾਂ ਵੀ ਇਹ ਖਾਣਾ ਵਧੀਆ ਹੋਣਾ ਚਾਹੀਦਾ ਹੈ।
ਕੱਚਾਪਣ ਹੁੰਦਾ ਇਹਦੇ 'ਚ?
ਹਾਂਜੀ, ਕੱਚਾਪਨ ਆਉਂਦਾ, ਚ ਸਮੈਲ ਆਉਣ ਲੱਗ ਜਾਂਦੀ ਹੈ। ਜੇ ਅਸੀਂ ਚਾਰ ਦਿਨ ਵੀ ਰੱਖ ਲਈਏ ਨਾ, ਚਾਰ ਦਿਨਾਂ ਦੇ ਬਾਅਦ ਸਮੈਲ ਆਉਣ ਲੱਗ ਜਾਂਦੀ ਹੈ, ਜਮੀ ਉਹ ਹੋ ਜਾਂਦਾ ਹੈ, ਕੌੜਾਪਨ ਲੱਗਦਾ ਜਦੋਂ ਅਸੀਂ ਬਣਾਉਂਦੇ ਹਾਂ ਇਹਨੂੰ। ਅੱਧਾ ਘੰਟਾ ਵੀ ਅਸੀਂ ਬਣਾ ਕੇ ਚ- ਰੱਖ ਦਈਏ ਨਾ ਵੀ ਬੱਚੇ ਨੂੰ ਠੰਡਾ ਕਰਕੇ ਖਵਾ ਦੇਵਾਂਗੇ, ਤਾਂ ਵੀ ਇਹ ਕੌੜਾਪਨ ਹੋ ਜਾਊਗਾ ਇਹਦਾ 'ਚ।
ਹਰਬੰਸ ਕੌਰ ਹੈ ਜੀ।
ਕਿੰਨੇ ਬੱਚੇ ਤੁਹਾਡੇ?
ਆ ਇੱਕ ਬੇਟਾ ਜੀ, ਪੋਤਾ।
ਮਾਤਾ, ਖਾਣਾ ਕਿਹੋ ਜਿਹਾ ਮਿਲਦਾ?
ਖਾਣਾ ਜੀ ਵਧੀਆ ਨਹੀਂ ਮਿਲਦਾ, ਵਿੱਚ ਰੋੜ ਰੂੜ ਹੁੰਦੇ ਆ, ਪੱਕੇ ਰੋੜੇ।
ਕਿੰਨੀ ਕੁ ਪਰੇਸ਼ਾਨੀ ਆਉਂਦੀ ਹੈ?
ਬਹੁਤ ਪਰੇਸ਼ਾਨੀ ਹੈ ਜੀ। ਸਾਡਾ ਖਾਣਾ ਪਹਿਲਾਂ ਵਾਲਾ ਵੀ ਐਂ ਪਿਆ ਘਰੇ, ਉਹ ਬਣਾ ਕੇ ਨਹੀਂ ਦਿੰਦੇ ਹੈਗੇ, ਵਧੀਆ ਤਾਂ ਬਣਦਾ ਨਹੀਂ ਹੈਗਾ।
ਤੁਸੀਂ ਖਾਣਾ ਬਣਾਉਂਦੇ ਹੋ, ਕਿੱਦਾਂ ਦਾ ਖਾਣਾ ਬਣਦਾ ਇਹ?
ਜਮੇ ਨਹੀਂ ਚੱਜ ਦੀ, ਨਾ ਤਾਂ ਖਿਚੜੀ ਬਣਦੀ ਹੈ ਜੀ, ਨਾ ਦਲੀਏ ਬਣਦਾ ਵਧੀਆ।
ਉਧਰ ਜਦੋਂ ਇਸ ਮਾਮਲੇ ਬਾਬਤ ਬਾਲ ਵਿਕਾਸ ਅਤੇ ਫੂਡ ਸਪਲਾਈ ਅਫਸਰਾਂ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਜੋ ਜਵਾਬ ਦਿੱਤੇ ਉਹ ਵੀ ਸੁਣ ਲਓ।
ਮੇਰਾ ਨਾਮ ਜੀ ਅਮਰਿੰਦਰਜੀਤ ਵਰਮਾ, ਮੈਂ as a F S O district office Sangrur ਦੇ ਵਿੱਚ ਕੰਮ ਕਰ ਰਿਹਾ।
ਸਰ, ਜਿਹੜੇ ਆਂਗਣਵਾੜੀ ਦੇ ਛੋਟੇ ਬੱਚਿਆਂ ਨੂੰ ਜੋ ਵੀ ਫੀਡ ਜਾ ਰਹੀ ਹੈ, ਚਾਹੇ ਦਲੀਆ ਚਾਹੇ ਉਹਦੇ ਵਿੱਚ ਕਾਫੀ ਕਮੀਆਂ ਦੱਸੀਆਂ ਗਈਆਂ ਨੇ। ਪੇਰੈਂਟਸ ਕਹਿ ਰਹੇ ਨੇ ਕਿ ਉਹ ਬਿਲਕੁਲ ਬੱਚਿਆਂ ਦੇ ਖਾਣ ਯੋਗ ਨਹੀਂ ਹੈਗਾ, ਤੁਹਾਡੇ ਵੱਲੋਂ ਸਪਲਾਈ ਹੋ ਰਿਹਾ?
ਨਹੀਂ ਜੀ, ਇਹ ਜੀ ਵੈਸੇ ਕੋਈ ਗੱਲ ਨਹੀਂ ਹੈਗੀ। ਜੋ ਵੀ ਅਸੀਂ ਸੀ ਡੀ ਪੀ ਓ ਨੂੰ ਬੱਚਿਆਂ ਦੇ ਲਈ ਜਾਂ ਗਰਭਵਤੀ ਔਰਤਾਂ ਦੇ ਲਈ ਸਪਲਾਈ ਕਰ ਰਹੇ ਹਾਂ, ਜਿਵੇਂ ਪੰਜੀਰੀ ਹੋ ਗਈ, ਖਿਚੜੀ ਹੋ ਗਈ, ਦਲੀਆ ਹੋ ਗਿਆ, ਇਹ ਸਾਰਾ ਮਤਲਬ ਕਿ ਪੂਰੀ ਗੁਣਵੱਤਾ ਦੇ ਆਧਾਰ 'ਤੇ ਹੀ ਮਤਲਬ ਕਿ ਸਾਰਾ ਭੇਜਿਆ ਜਾ ਰਿਹਾ।
ਅਤੇ ਅਗਰ ਸਾਡੇ ਕੋਲ ਕਿਸੇ ਵੀ ਪ੍ਰਕਾਰ ਦੀ ਕੋਈ ਕੰਪਲੇਂਟ ਆਉਂਦੀ ਹੈ, ਜਿਵੇਂ ਕਿ ਸਾਡੇ ਕੋਲ ਪਿੱਛੇ ਜਿਹੇ ਆਈ ਸੀਗੀ ਵੀ ਪੰਜੀਰੀ ਜਿਹੜੀ ਕੱਚੇਪਨ ਦੇ ਵਿੱਚ ਹੈ, ਤਾਂ ਸਾਡੇ ਵੱਲੋਂ ਮਤਲਬ ਉਹ ਕੰਪਨੀ ਦੇ ਨਾਲ ਟਾਈ ਅਪ ਕਰਕੇ ਸਾਡੇ ਸੀਨੀਅਰਸ ਨਾਲ ਅਤੇ ਉਸ ਨੂੰ ਅਸੀਂ ਤੁਰੰਤ ਹੀ ਰਿਪਲੇਸ ਕਰਵਾ ਦਿੱਤਾ ਗਿਆ ਸੀਗਾ। ਇਹੋ ਜਿਹਾ ਕੋਈ ਗੱਲ ਹੈ ਨਹੀਂ, ਵੈਸੇ ਹੀ ਮਤਲਬ ਕਿ ਉਹ ਹੈ।
ਸਰ, ਵੈਸੇ ਪੇਰੈਂਟਸ ਨੇ ਖੁਦ ਸਾਨੂੰ ਪਲੇਟਸ 'ਚ ਪਾ ਕੇ ਚੈੱਕ ਕਰਾਇਆ, ਸਮੈਲ ਆ ਰਹੀ ਸੀ, ਅਸੀਂ ਆਪ ਦੇਖਿਆ ਤੇ ਉਹ ਕਹਿ ਰਹੇ ਨੇ ਸਰ ਡੰਗਰਾਂ ਨੂੰ ਵੀ ਪਾਉਂਦੇ ਆ, ਗਊਸ਼ਾਲਾ ਨੂੰ ਪਾਉਣਾ, ਖਾਣ ਦੇ ਯੋਗ ਨਹੀਂ ਹੈਗੀ।
ਨਹੀਂ, ਇਨ ਫਿਊਚਰ ਅਗਰ ਸਾਡੇ ਕੋਲ ਦੇਖੋ, ਹਜੇ ਤਾਂ ਕੋਈ ਸਾਡੇ ਕੋਲ ਰਿਟਨ ਦੇ ਵਿੱਚ ਆਇਆ ਨਹੀਂ ਹੈਗਾ। ਜਦੋਂ ਆਇਆ ਸੀ, ਅਸੀਂ ਰਿਪਲੇਸ ਕਰਵਾ ਦਿੱਤਾ ਸੀਗਾ। ਅਤੇ ਅਗਰ ਸਾਡੇ ਕੋਲ ਕੋਈ ਰਿਟਨ ਦੇ ਵਿੱਚ ਕੰਪਲੇਂਟ ਆਉਂਦੀ ਹੈ ਤਾਂ ਅਸੀਂ ਉਸ ਨੂੰ ਜ਼ਰੂਰ ਇਨੀਸ਼ੀਏਟਿਵ ਲੈ ਕੇ ਕੰਮ ਕਰਾਂਗੇ। ਅਤੇ ਵੈਸੇ ਤਾਂ ਜਿਵੇਂ ਸਾਡੇ ਕੋਲ ਤੁਹਾਨੇ ਸਾਨੂੰ ਦੱਸਿਆ ਸੀਗਾ ਵੀ ਸਾਡੇ ਕੋਲ ਆਹ ਪ੍ਰੋਬਲਮ ਆਈ ਹੈ, ਅਸੀਂ ਨਾਲ ਦੀ ਨਾਲ ਸਾਡੇ ਸੀਨੀਅਰਸ ਨਾਲ ਗੱਲ ਕਰਤੀ ਸੀ ਅਤੇ ਉੱਥੋਂ ਸਾਡੇ ਲੈਬ ਜਿਹੜੇ ਸਪੈਸ਼ਲਿਸਟ ਨੇਗੇ ਉਹ ਆ ਰਹੇ ਨੇ। ਈਵਨ ਕਿ ਉਹ ਕੱਲ੍ਹ ਆ ਆ ਕੇ ਇਹਨੂੰ ਚੈੱਕ ਕਰ ਲੈਣਗੇ। ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਅਸੀਂ ਉਸ ਨੂੰ ਨਾਲ ਦੀ ਨਾਲ ਤੁਰੰਤ ਰਿਪਲੇਸ ਕਰਵਾ ਦੇਵਾਂਗੇ।
ਸਰ, ਇੱਕ ਜਿਹੜਾ ਬਾਲ ਵਿਕਾਸ ਵਿਭਾਗ ਦੇ ਕੋਲ ਤੁਹਾਡਾ ਜਿਹੜਾ ਅ, ਗਏ ਨੇ ਪ੍ਰੋਡਕਟ, ਨਾ ਤਾਂ ਉਹਨਾਂ ਦੇ ਐਮ ਆਰ ਪੀ ਹੈ ਅ, ਤੇ ਕਿਸੇ ਵੀ ਤਰ੍ਹਾਂ ਦਾ ਕੋਈ ਸਾਫ਼ ਦਿਖਾਈ ਨਹੀਂ ਦੇ ਰਿਹਾ।
ਨਹੀਂ, ਜੋ ਮੈਂ ਮੈਂ ਤੁਹਾਨੂੰ ਇਹ ਦੱਸਣਾ ਚਾਹਾਂਗਾ,
ਸੀ ਡੀ ਪੀ ਓ ਨੇ ਇਹ ਗੱਲ ਕਬੂਲੀ ਹੈ,
ਐਕਸਪਾਇਰੀ।
ਹਾਂ ਹਾਂ ਨਹੀਂ ਨਹੀਂ ਮੈਂ ਮੈਂ ਦੱਸਦਾ ਜੀ।
ਐਕਸਪਾਇਰੀ ਉਹਨਾਂ ਨੇ ਮੰਨਿਆ।
ਦੇਖੋ, ਜਦੋਂ ਇਹ ਲੋਟ ਤਿਆਰ ਹੁੰਦਾ ਨਾ, ਈਵਨ ਕਿ ਇਹਦੀ ਜਿਹੜੀ ਮਸ਼ੀਨ ਦੇ ਵਿੱਚ ਹੀ ਇਹਦੀ ਨਾਲ ਦੀ ਨਾਲ ਸਟੈਂਪਿੰਗ ਹੁੰਦੀ ਹੈ। ਐਂ ਤਾਂ ਹੈ ਨਹੀਂ ਗਾ ਕਿ ਇੱਕ ਦੋ ਪੈਕਟ ਆਪਣਾ ਮਤਲਬ ਕਿ ਜਿਹੜਾ ਹੈਗਾ ਵਿਦਆਊਟ ਡੇਟ ਆਫ ਮੈਨੂਫੈਕਚਰਿੰਗ ਤੋਂ ਚਲਾ ਜਾਊਗਾ। ਇਹ ਅਸੀਂ ਤੁਹਾਨੂੰ ਜ਼ਰੂਰ ਸ਼ਿਓਰਟ ਦਵਾ ਸ਼ਿਓਰਟੀ ਦਵਾਉਂਦੇ ਹਾਂ ਕਿ ਜੋ ਸਾਡੇ ਕੋਲ ਪ੍ਰੋਡਕਟ ਤੁਹਾਨੇ ਸਾਨੂੰ ਦਿਖਾਏ ਸੀਗੇ, ਉਹ ਕੰਪਨੀ ਨੇ ਉਹ ਕੰਪਨੀ ਵੱਲੋਂ ਮਤਲਬ ਕਿ ਸਾਡਾ ਚੌ ਚੌਥੇ ਸਮੈਸਟਰ ਕੁਆਟਰ ਦੇ ਵਿੱਚ ਸਪਲਾਈ ਨਹੀਂ ਹੋਇਆ। ਇਹ ਜਿਹੜਾ ਪ੍ਰੋਡਕਟ ਸੀਗਾ ਉਹ ਕੰਪਨੀ ਵੱਲੋਂ ਓਨਲੀ ਤੀਜੇ ਕੁਆਟਰ ਦੇ ਵਿੱਚ ਸਪਲਾਈ ਕੀਤਾ ਗਿਆ ਸੀਗਾ ਅਤੇ ਹੋ ਸਕਦਾ ਕਿਸੇ ਨੇ ਮਤਲਬ ਕਿ ਵੈਸੇ ਹੀ ਕੋਈ ਕੀਤਾ ਹੋਵੇ।
ਮੈਰੀਟੋਰੀਅਸ ਸਕੂਲ ਦੇ ਵਿੱਚ ਪਹਿਲਾਂ ਵੀ ਇਸ ਤਰ੍ਹਾਂ ਦੀ ਵੱਡੀ ਗੜਬੜ ਕਰਕੇ ਇਕਤਾਲੀ ਦੇ ਕਰੀਬ ਬੱਚਿਆਂ ਨੂੰ ਫੂਡ ਪੋਇਜ਼ਨਿੰਗ ਹੋਈ, ਪੂਰਾ ਹਸਪਤਾਲ ਭਰ ਗਿਆ ਸੀਗਾ। ਤਾਂ ਇਹ ਇਹੋ ਜਿਹੀ ਮਸਲੇ 'ਚ ਅਣਗਹਿਲੀ 'ਚ ਜਵਾਬਦੇਹੀ ਕਿਹਦੀ ਤੈਅ ਕਰਦੇ ਹੋ?
ਨਹੀਂ, ਉਹ ਅਸੀਂ ਮੰਨਦੇ ਹਾਂ ਵੀ ਜਿਹੜੀ ਉੱਥੇ ਪ੍ਰੋਬਲਮ ਆਈ ਸੀ, ਬਟ ਸਾਡੇ ਵੱਲੋਂ ਜਿਹੜੀ ਹੈਗੀ ਨਾ ਸਾਰੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਅਤੇ ਕੋਈ ਵੀ ਮਤਲਬ ਕਿ ਅਸੀਂ ਇਹੋ ਜਿਹਾ ਪ੍ਰੋਡਕਟ ਅਸੀਂ ਮਾਰਕੀਟ 'ਚ ਨਹੀਂ ਲੈ ਕੇ ਆਵਾਂਗੇ ਜਿਹਦੇ ਨਾਲ ਕਿਸੇ ਨੂੰ ਨੁਕਸਾਨ ਹੋਵੇ। ਈਵਨ ਕਿ ਇਹਦੀ ਪਹਿਲਾਂ ਪ੍ਰੋਪਰ ਸਾਰੀ ਟੈਸਟਿੰਗ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਹੀ ਅਸੀਂ ਇਹਨਾਂ ਨੂੰ ਸਪਲਾਈ ਕਰਦੇ ਹਾਂ।
ਕਿੰਨਾ ਜਿਹੜਾ ਮਾਲ ਆ ਤੁਹਾਡੇ ਵੱਲੋਂ ਸਪਲਾਈ ਕੀਤਾ ਗਿਆ ਸੀ ਜਿਹਤੇ ਕੋਈ ਵੀ ਜਿਹੜੀ ਡੇਟ ਹੈਗੀ ਉਹ ਨਹੀਂ ਮੈਂਸ਼ਨ ਕੀਤੀ ਗਈ?
ਨਹੀਂ, ਇਹ ਸਾਡੇ ਕੋਲ ਦੇਖੋ ਫਸਟ ਕੇਸ ਆਇਆ ਜਿਹਦੇ ਵਿੱਚ ਤੁਸੀਂ ਕਹਿ ਰਹੇ ਹੋ ਵੀ ਉਹਦੇ 'ਤੇ ਡੇਟ ਆਫ ਮੈਨੂਫੈਕਚਰਿੰਗ ਨਹੀਂ ਲਿਖੀ ਹੋਈ। ਅੱਜ ਤੱਕ ਮਤਲਬ ਕਿ ਸਾਡੇ ਹਰ ਇੱਕ ਡਿਸਟ੍ਰਿਕਟ ਦੇ ਵਿੱਚ ਸਪਲਾਈ ਹੋ ਰਿਹਾ, ਈਵਨ ਕਿ ਸੰਗਰੂਰ ਦੇ ਵਿੱਚ ਵੀ ਇਹੋ ਜਿਹੀ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਬਟ ਸਾਡੀ ਟੀਮ ਆ ਰਹੀ ਹੈ, ਅਸੀਂ ਇਹਨੂੰ ਪੂਰਾ ਧਿਆਨ ਦੇ ਨਾਲ ਚੈੱਕ ਕਰਵਾ ਕੇ ਫਿਰ ਅਗਰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਜਿੰਨਾ ਵੀ ਸਟੋਕ ਹੋਇਆ ਅਸੀਂ ਉਸ ਨੂੰ ਰਿਪਲੇਸ ਕਰਵਾ ਦਾਂਗੇ।
ਇਸ ਮੌਕੇ ਦੋਵਾਂ ਅਫਸਰਾਂ ਨੇ ਕਿਹਾ ਕਿ ਜੇਕਰ ਸਾਡੇ ਕੋਲ ਕੋਈ ਲਿਖਤੀ ਸ਼ਿਕਾਇਤ ਮਾਪੇ ਕਰਨਗੇ ਤਾਂ ਅਸੀਂ ਉੱਪਰ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਵਾਂਗੇ ਅਤੇ ਜੇਕਰ ਕੋਈ ਕਮੀ ਰਹਿ ਗਈ ਹੈ ਉਸ ਨੂੰ ਪੂਰੀ ਕੀਤੀ ਜਾਵੇਗੀ। ਬਾਲ ਵਿਕਾਸ ਅਤੇ ਫੂਡ ਸਪਲਾਈ ਵਿਭਾਗ ਦੀ ਵੱਡੀ ਲਾਪਰਵਾਹੀ ਸਾਹਮਣੇ ਆਉਣ ਤੇ ਵੀ ਅਧਿਕਾਰੀਆਂ ਨੂੰ ਕੋਈ ਪਛਤਾਵਾ ਨਹੀਂ, ਬਲਕਿ ਗੱਲਾਂ ਨੂੰ ਗੋਲਮਟੋਲ ਕਰਦੇ ਹੋਏ ਅਧਿਕਾਰੀਆਂ ਨੇ ਕਿਹਾ ਕਿ ਜੇਕਰ ਕੋਈ ਲਿਖਤੀ ਪੱਤਰ ਦੇਵੇਗਾ ਤਾਂ ਉਸ ਵੱਲ ਗੌਰ ਕਰੀ ਜਾਵੇਗੀ। Haqeeqat TV Punjabi ਲਈ ਸੰਗਰੂਰ ਤੋਂ ਅਨਿਲ ਜੈਨ ਦੀ ਰਿਪੋਰਟ।